ਤੂੰ ਵੀ ਭਾਗਾਂ ਵਾਲਾ ਹੈ। ਵੱਡੇ ਵੀ ਰਿੱਕੀ ਨਾਲ ਨੇ ਐਲਾਨ ਕਰਾਇਆ ਹੈ ਵੀ ਅੱਜ ਸੰਤੂ ਨੂੰ ਟਰੈਕਟਰ ਦੇ ਨਾਲ ਮਾਨਿਆ ਸਮਾਨਿਆ ਜਾਊਗਾ, ਪਰ ਆ ਜਸ਼ਨ ਹੈ, ਇਹ ਆਲਮਗੀਰ ਹੈ।
ਆ ਆ ਆ ਆ ਆ ਸਵਾਦ ਹੈ ਆ।
ਮਿਹਨਤਕਾਰੇ ਜੱਟ ਦੇ ਸ਼ੌਂਕ ਵੱਲੇ ਨੇ, ਕਰੀਏ ਨਵੇਂ ਮਿਹਨਤਕਾਰੇ। ਲਾ ਕਬੱਡੀ ਤੇ ਕਬੱਡੀ ਪੈ ਰਹੀ ਹੈ, ਜਸ਼ਨ ਦੀ ਕਬੱਡੀ, ਪੱਟੀ ਖੁੱਜ, ਬੱਲੇ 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 ਹੋਣ ਲੱਗੀ ਹੈ, ਬੱਲੇ ਬੱਲੇ।
ਓ ਬੱਲੇ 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 ਹੋਣ ਲੱਗੀ ਆ। ਮੈਨੂੰ ਲੱਗਦਾ ਬਾਈ ਤੇਰੀ ਗੱਲ ਵਿੱਚ ਵਿਚਾਲੇ ਹੀ ਰਹਿ ਗਈ। ਬਾਈ ਉੱਠ ਕੇ ਆਇਆ ਵੀ ਇੱਧਰ, ਪਰ ਉੱਧਰ ਭੱਜ ਗਿਆ। ਸਵਾਦ ਦਿਲੋਂ ਦੁਆਵਾਂ ਤੁਹਾਡੇ ਲਈ ਹੈ। ਇਹ ਰਵੀ ਬਾਈ ਦੇ ਯਾਰ ਨੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਹੁਣ ਰਾਜੂ ਸਿੱਧਵਾਂ ਵੱਡਾ ਵੀਰ ਹੈ, ਰਾਜੂ ਸਿੱਧਵਾਂ ਕੈਨੇਡਾ ਤੇ ਲਾਲੀ ਮਨੀਲਾ। ਉਹ ਕਹਿੰਦੇ ਵੀ ਜਿਹੜੇ ਪਾਸੇ ਮੁੰਡੇ ਰਸ਼ੀਨ ਦੇ ਖੇਡਦੇ ਆ, ਜਿੰਨੇ ਜੱਫੇ ਹੁਣ ਤੋਂ ਲੈ ਕੇ ਲੱਗਣਗੇ ਪੱਚੀ ਪੱਚੀ ਸੌ ਦਿੱਤਾ ਜਾਵੇਗਾ। ਆ ਥਾਪੀਆਂ, ਆ ਥਾਪੀਆਂ, ਓਏ ਕੁਝ ਕਰਾਉਣਗੀਆਂ ਓਏ।
ਸਿਰਾ ਗੱਭਰੂਆ।